ਲਓ ਜੀ।
ਸ਼ੁਰੂ ਕਰ ਦੋ।
ਲਓ ਜੀ, ਚੈੱਕ ਕਰੋ ਜੀ ਆਹ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ। ਕੋਈ ਨਾ, ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ। ਨਿੰਬੂ ਸਕੰਜਵੀ ਕੁਸਤੰਡੀ ਸੋਡਾ ਬਾਟੇ। This is water gas Puri 20% gas. ਗੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡ ਪਾ। ਲਿਮਟ ਦਰ ਕੋਕ ਦਾ ਟੇਸਟ, ਮਾਊਂਟਨ ਡਿਊ ਸਭ ਰਾਈ। ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ। ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਪੱਤਾ ਗੋਲੀ ਵਾਲਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਬਲੈਕ ਸਾਲਟ। ਲਿਮਟ ਦਰ ਕੋਕ ਦਾ ਟੇਸਟ, 7 ਅਪ ਦਾ ਟੇਸਟ, ਮੋਰਿੰਡਾ। ਸ਼ਰਬਤ ਪਰ ਸਕਾਚ ਮੀ, ਖੱਟੀ ਐ ਮਿੱਠੀ ਮਿੱਠੀ ਖੱਟੀ, ਐਕਸਕਿਊਜ਼ ਮੀ।
ਇਹ ਨਿਸ਼ਾਨਾ ਚੁੱਕ ਰਿਹਾ।
ਓਕੇ। ਬਸ 18 ਗਲਾਸ ਬਣ ਗਏ ਸਾਰਿਆਂ ਦੇ। ਹਜੇ ਬਣਾਉਣਾ ਟ੍ਰੇਲਰ ਕੀਤਾ, ਤਿੰਨ ਭਾਈ, ਤਿੰਨ ਭਾਈ।
ਪਾਣਗੇ, ਪਾਣਗੇ।
ਉਹ ਤਾਂ ਮੈਂ ਟ੍ਰੇਲਰ ਕੀਤਾ ਨਾ ਇਹਦਾ। ਆਜਾ ਬਣਾਉਣਾ।
ਬਾਅਦ ਚ ਨਹੀਂ ਤੇ ਨਿੰਬੂ ਤਾਂ ਲਾ ਲਿਓ ਜਾ ਕੇ।
ਕਿੱਦਾਂ?
ਨਿੰਬੂ ਵਾਲੇ ਬੂਟੇ ਤੇ ਲਾਓ ਨਿੰਬੂ ਚੱਲ ਕੇ।
ਉਹ ਇੱਕ ਨਿੰਬੂ ਪਾਇਆ ਵਾ। ਪਾਣਾ ਹੀ ਪਾਣਾ ਹੈ, ਨਿੰਬੂ ਤਾਂ ਹੀ ਘੱਟ ਹੋ ਗਿਆ।
ਮੈਂ ਕਿਹਾ ਯਾਰ ਬੂਟਾ ਦੱਸੇਗਾ, ਉੱਥੋਂ ਜਾ ਕੇ ਲਾ ਲਓ।
ਨਾ ਨਾ, ਕਾਲਾ ਨਮਕ।
ਇਹ ਜੀ ਗੁਰਦਿੱਤ ਸਿੰਘ ਸੰਧੂ।
ਬਾ ਹੁਣੇ ਲਾਈ ਹੋਰ।
ਇਹਦਾ ਵੀ ਇੱਕ ਨਵਾਂ ਡਰਾਮਾ ਆਉਂਦਾ।
ਲਾਈ ਆ ਜੀ ਹੁਣੇ, ਇਸ ਟਾਈਮ ਹੁਣੇ ਲਾਈ ਆ।
ਆ ਲਓ।
ਬਾ ਹੁਣ ਨਿੰਬੂ ਪਾਉਣੇ ਛੇ ਉਹਨਾਂ ਨੂੰ ਫੜਾ ਦੇਣੇ, ਇੱਕ ਇਹਨਾਂ ਨੂੰ, ਬਾਕੀ ਤੁਹਾਡੇ ਆ ਬਾਹਰ ਤਿੰਨ ਭਾਈ। ਉਹਦਾ ਤਾਂ 12 ਵਜੇ ਲਾਈ ਦੀ, ਬਸ ਅੱਧੇ ਲੇਟ ਹੋ ਜਾਂਦਾ ਘਰ, ਕੋਈ ਨਾ ਕੋਈ ਕੰਮ, ਸਮਾਨ ਵੀ ਇਕੱਠਾ ਕਰਨਾ ਪੈਂਦਾ, ਨਿੰਬੂ, ਬਰਫ਼, ਨੂਨ।
ਨਿੰਬੂ ਆਪਣੇ ਲਾਏ ਆ?
ਨਾ ਨਾ, ਮੁੱਲ ਲੈਂਦੇ ਜੀ ਸਬਜ਼ੀ ਮੰਡੀ ਤੋਂ, 150 ਰੁਪਏ ਕਿਲੋ ਜੀ। ਆਪਣੇ ਬੂਟੇ 'ਤੇ ਪੂਰੇ ਨਹੀਂ ਹੋਣੇ।
ਨਹੀਂ ਹੋਣੇ।
ਦੋ ਬੂਟੇ ਹੋਣੇ। ਜਾਂ ਚੀਜ਼ ਦੀ ਲੋੜ ਹੁੰਦੀ, ਫੇਰ ਨਹੀਂ ਜੰਮਦੇ ਬੂਟੇ 'ਤੇ।
ਆਹੋ।
ਆ ਲਾਸਟ।
ਇਹ ਬਾਬਾ ਗੁਰਦਿੱਤਾ ਦੇ ਗੁਰਦੁਆਰੇ ਤੋਂ ਕਾਫੀ ਦੂਰ ਆ।
ਨਿੰਬੂ ਪੈਣਾ ਹੁਣ।
ਤੇ ਸਪੈਸ਼ਲ ਲੋਕੀ ਇੱਥੇ ਪੀਣ ਆਉਂਦੇ ਆ, ਇਹਦੀ ਗੱਲਾਂ ਸੁਣਨ ਵਾਸਤੇ ਆਉਂਦੇ ਆ। ਹਾਂ, ਹਾਂ। ਆਹਾ।
ਕੋਈ ਨਾ, ਕੋਈ ਨਾ, ਹੁੰਦਾ ਹੀ ਹੈ ਪਹਿਲੀ ਵਾਰੀ ਸਿਸਟਮ।